ਘਰ ਵਾਲੀ ਨੇ ਕੋਲ ਆਣ ਕੇ ਆਖਿਆ, ਮੇਰੇ ਸਿਰ ਦਿਆ ਸਾਈਆਂ, ਕਿ ਗਰੀਬੀ ਦੀ ਤਾਬ ਝੱਲਦੇ ਝੱਲਦੇ ਰੋ ਰਹੇ ਹੋ? ਉਹਨੇ ਆਖਿਆ, ਨਹੀਂ। ਫਿਰ ਰੋ ਕਿਉਂ ਰਹੇ ਹੋ? ਉਹਨੇ ਆਖਿਆ, ਕਰਮਾਂ ਵਾਲਗੇ, ਅੱਜ ਤੱਕ ਜਿਹੜਾ ਵੀ ਮੇਰੇ ਦਰਵਾਜ਼ੇ ਤੇ ਆਉਂਦਾ ਸੀ, ਕੋਈ ਕਹਿੰਦਾ ਸੀ ਓਏ ਤਰਖਾਣਾ, ਕੋਈ ਕਹਿੰਦਾ ਸੀ ਘਟੌੜਾ ਗੋਤ ਦਾ ਤਰਖਾਣ, ਕੋਈ ਕਹਿੰਦਾ ਨੀਚ ਲਾ ਲੋ, ਕੋਈ ਕਹਿੰਦਾ ਸ਼ੂਦਰ ਲਾ ਲੋ। ਅੱਜ ਤੱਕ ਮੈਨੂੰ ਸਮਾਜ ਨੇ ਆਪਣਾ ਭਰਾ ਨਹੀਂ ਬਣਾਇਆ। ਪਤਾ ਨਹੀਂ ਕੌਣ ਮੇਰੇ ਦਰਵਾਜ਼ੇ ਤੇ ਆਇਆ ਜਿਹਨੇ ਭਰਾ ਕਹਿ ਕੇ, ਭਾਈ ਕਹਿ ਕੇ ਇਹੋ ਜਿਹਾ ਤੀਰ ਛੱਡਿਆ ਜਿਹੜਾ ਮੇਰਾ ਕਲੇਜਾ ਵਿੰਨ ਕੇ ਲੈ ਗਿਆ। ਪੰਜਾਬ ਦੇਸ਼ ਵੱਖਰਾ ਸੀਗਾ, ਭਾਰਤ ਦੇਸ਼ ਵੱਖਰਾ ਸੀ। ਇੱਕ ਬੰਦਾ ਹੋਇਆ ਪੰਜਾਬ ਦਾ ਤੇ ਦੂਜਾ ਹੋਇਆ ਭਾਰਤ ਦਾ, ਦੋਨੋਂ ਚੌਂ ਵੇਦਾਂ ਦੇ ਬਹੁਤ ਵੱਡੇ ਗਿਆਨੀ। ਇੱਕ ਦਾ ਤੇ ਦੀਵਾਲੀ ਤੋਂ ਪਹਿਲੋਂ ਰੱਜ ਕੇ ਪੁਤਲਾ ਫੂਕਿਆ ਜਾਂਦਾ, ਜਿਹਨੂੰ ਰਾਵਣ ਕਿਹਾ ਜਾਂਦਾ, ਬੜਾ ਵੱਡਾ ਵਿਦਵਾਨ ਸੀਗਾ। ਔਰ ਦੂਜਾ ਹੈ ਚੌਂ ਵੇਦਾਂ ਦਾ ਪਾਠੀ, ਉਹਦਾ ਨਾਂ ਹੈ ਅੰਮ੍ਰਿਤ ਰਾਏ ਬੇਦੀ। ਅੰਮ੍ਰਿਤ ਰਾਏ ਬੇਦੀ ਦਾ ਪੁੱਤਰ ਸੀ ਅੰਭੋਜ ਬੇਦੀ। ਅੰਭੋਜ ਬੇਦੀ ਦਾ ਪੁੱਤਰ ਸੀ ਨਾਥ ਬੇਦੀ। ਨਾਥ ਬੇਦੀ ਦਾ ਪੁੱਤਰ ਸ਼ੰਭੂ ਬੇਦੀ। ਸ਼ੰਭੂ ਬੇਦੀ ਦਾ ਪੁੱਤਰ ਪ੍ਰਜਾਪਤ ਬੇਦੀ। ਪ੍ਰਜਾਪਤ ਬੇਦੀ ਦਾ ਪੁੱਤਰ ਰਾਮ ਨਰਾਇਣ ਬੇਦੀ। ਰਾਮ ਨਰਾਇਣ ਬੇਦੀ ਦਾ ਪੁੱਤਰ ਬਾਬਾ ਸ਼ਿਵ ਨਰਾਇਣ ਬੇਦੀ। ਬਾਬਾ ਸ਼ਿਵ ਨਰਾਇਣ ਬੇਦੀ ਜੀ ਦਾ ਪੁੱਤਰ ਮਹਿਤਾ ਕਲਿਆਣ ਦਾਸ ਬੇਦੀ, ਜਿਨ੍ਹਾਂ ਨੂੰ ਆਪਾਂ ਕਹਿੰਦੇ ਮਹਿਤਾ ਕਲਿਆਣ ਦਾਸ ਪਟਵਾਰੀ ਜੀ। ਉਹਨਾਂ ਦੇ ਘਰ ਵਿੱਚ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਆਮਦ ਹੋਈ ਚੌਦਾਂ ਸੌ ਉਣਹੱਤਰ ਵਿੱਚ। ਔਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਰਥਾਏ ਭਾਈ ਗੁਰਦਾਸ ਗੁਰੂ ਅਰਜਨ ਦੇਵ ਜੀ ਦੇ ਮਾਮਾ ਜੀ ਲਿਖਦੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਰਥਾਏ ਉਹਨਾਂ ਨੇ ਬੜੀ ਪਿਆਰੀ ਪੰਕਤੀ ਕਹਿੰਦੇ ਕਹੀ ਹੈ, ਕਹਿਣ ਲੱਗੇ, ਚੜਿਆ ਸੋਧਣ ਧਰਤ ਲੁਕਾਈ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਪਹਿਲੀ ਉਦਾਸੀ ਧਾਰਨ ਕੀਤੀ, ਵਿਸਾਖੀ ਵਾਲਾ ਦਿਨ ਚੌਦਾਂ ਸੌ ਚੁਰਾਨਵੇਂ ਈਸਵੀ ਦਾ ਸਾਲ ਹੈ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਚਿੱਟੇ ਦਿਨ ਤੁਰੇ। ਉੱਥੇ ਵਿਦਵਾਨ ਲਿਖਦਾ, ਜਦ ਰਾਜੇ ਹੋਏ ਕਸਾਈ ਸੀ ਤੇ ਵਾੜ ਖੇਤ ਨੂੰ ਖਾ ਰਹੀ ਸੀ, ਜਦ ਰਿਸ਼ਵਤਖੋਰੀ ਜੋਰਾਂ ਤੇ ਕਾਮੇ ਦੀ ਜਿੰਦ ਘਬਰਾ ਰਹੀ ਸੀ, ਜਦ ਚੋਕੇ ਖੂਨ ਮਾਸੂਮਾਂ ਦਾ ਡਾਢੇ ਹੱਥ ਰੰਗੀ ਜਾਂਦੇ ਸਨ, ਜਦ ਪੀ ਕੇ ਰੱਤ ਗਰੀਬਾਂ ਦੀ ਬੁੱਲਾਂ ਤੇ ਸੁਰਖੀ ਲਾਉਂਦੇ ਸਨ, ਤਦ ਨਾਨਕ ਪਿਆਰਾ ਤੜਫ ਪਿਆ, ਦੇਖ ਦਰਦ ਭਰੀ ਇਸ ਝਾਕੀ ਨੂੰ। ਉਹ ਵੈਦ ਤੁਰ ਪਿਆ ਰੋਕਣ ਲਈ ਤੇ ਪਈ ਹੋਈ ਇਸ ਡਾਕੀ ਨੂੰ। ਸੰਗ ਲੈ ਮਰਦਾਨੇ ਬਾਲੇ ਨੂੰ ਤੇ ਤੁਰਿਆ ਪੂਰਬ ਦੱਖਣ ਨੂੰ, ਦਿਨ ਪਾਟੇ ਹੋਏ ਜੋੜਨ ਲਈ ਆ ਜਗਤ ਜਲੰਦਾ ਰੱਖਣ ਨੂੰ। ਉਹ ਪਹਿਲਾਂ ਹੀ ਆਪਣੇ ਲਾਲੋ ਦੇ ਢੱਠੀ ਹੋਈ ਜਿਸ ਦੀ ਕੁੱਲੀ ਸੀ, ਟੁੱਟਾ ਜਿਹਾ ਇੱਕ ਮੰਜਾ ਤੇ ਪਾਟੀ ਹੋਈ ਇੱਕ ਜੁੱਲੀ ਸੀ, ਇੱਕ ਤੇਸਾ ਤੇ ਇੱਕ ਆਰੀ ਸੀ, ਇੱਕ ਥਾਲੀ ਤੇ ਇੱਕ ਬਾਟੀ ਸੀ, ਬੁੱਕ ਲੀਰਾਂ ਲਮਕਣ ਤਾਨੀ ਉੱਤੇ ਆ ਪੱਗ ਵੀ ਸਿਰ ਦੀ ਪਾਟੀ ਸੀ। ਜਾਂ ਬੂਹੇ ਅੱਗੇ ਬਾਬੇ ਨੇ ਜਦ ਸਤ ਕਰਤਾਰ ਆਵਾਜ਼ ਦਿੱਤੀ ਤੇ ਭੂਰੀ ਲਾਹ ਕੇ ਮੋਢੇ ਤੋਂ ਸੱਕਾਂ ਦੇ ਉੱਪਰ ਵਿਛਾ ਦਿੱਤੀ। ਆਵਾਜ਼ ਕੀ ਮਾਰੀ? Bhai Lalo, ਵੇ Bhai Lalo. ਤੇ Bhai Lalo ਕਿੱਲੇ ਕੱਟ ਰਿਹਾ ਸੀਗਾ। ਉਹਦੇ ਕੰਨਾਂ ਵਿੱਚ ਆਵਾਜ਼ ਪਈ, ਭਾਈ।
Bhai Lalo ਜੀ ਦੇ ਨੇਤਰਾਂ ਚੋਂ ਤਿੱਪ ਤਿੱਪ ਕਰਕੇ ਅਥਰੂ ਚੱਲੇ। ਘਰ ਵਾਲੀ ਨੇ ਕੋਲ ਆਣ ਕੇ ਆਖਿਆ, ਮੇਰੇ ਸਿਰ ਦਿਆ ਸਾਈਆਂ, ਕਿ ਗਰੀਬੀ ਦੀ ਤਾਬ ਝੱਲਦੇ ਝੱਲਦੇ ਰੋ ਰਹੇ ਹੋ? ਉਹਨੇ ਆਖਿਆ, ਨਹੀਂ। ਫਿਰ ਰੋ ਕਿਉਂ ਰਹੇ ਹੋ? ਉਹਨੇ ਆਖਿਆ, ਕਰਮਾਂ ਵਾਲਗੇ ਅੱਜ ਤੱਕ ਜਿਹੜਾ ਵੀ ਮੇਰੇ ਦਰਵਾਜ਼ੇ ਤੇ ਆਉਂਦਾ ਸੀ, ਕੋਈ ਕਹਿੰਦਾ ਸੀ ਓਏ ਤਰਖਾਣਾ, ਕੋਈ ਕਹਿੰਦਾ ਸੀ ਘਟੌੜਾ ਗੋਤ ਦਾ ਤਰਖਾਣ, ਕੋਈ ਕਹਿੰਦਾ ਨੀਚ ਲਾ ਲੋ, ਕੋਈ ਕਹਿੰਦਾ ਸ਼ੂਦਰ ਲਾ ਲੋ। ਅੱਜ ਤੱਕ ਮੈਨੂੰ ਸਮਾਜ ਨੇ ਆਪਣਾ ਭਰਾ ਨਹੀਂ ਬਣਾਇਆ। ਪਤਾ ਨਹੀਂ ਕੌਣ ਮੇਰੇ ਦਰਵਾਜ਼ੇ ਤੇ ਆਇਆ ਜਿਹਨੇ ਭਰਾ ਕਹਿ ਕੇ, ਭਾਈ ਕਹਿ ਕੇ ਇਹੋ ਜਿਹਾ ਤੀਰ ਛੱਡਿਆ ਜਿਹੜਾ ਮੇਰਾ ਕਲੇਜਾ ਵਿੰਨ ਕੇ ਲੈ ਗਿਆ। ਦਰਵਾਜ਼ਾ ਖੋਲ੍ਹਿਆ, ਕੁੱਲ ਕਾਇਨਾਤ ਦੇ ਸਾਂਝੇ ਰਹਿਬਰ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਦਰਵਾਜ਼ੇ ਤੇ ਖਲੋਤੇ ਨੇ। ਹੱਥ ਜੋੜ ਕੇ ਆਖਿਆ, ਬਾਬਾ ਸ਼ੁਕਰ ਜੇ ਮੇਰੇ ਆਏ ਜੇ, ਆਓ ਉੱਚੀਆਂ ਛਾਡਿਆ ਟਾਰੀਆਂ ਨੂੰ ਆ ਚਰਨ ਕੁੱਲੀ ਵਿੱਚ ਪਾਏ ਜੇ। ਜੱਗ ਲੱਗਾ ਉਧਰ ਭਾਗੋ ਦੇ ਤੇ ਰੰਗ ਬਰੰਗੇ ਖਾਣੇ ਨੇ, ਮੇਰੇ ਕੋਲ ਹੌਕੇ ਹੰਝੂ ਨੇ ਬਾਬਾ, ਜਾਂ ਆ ਭੁੱਜੇ ਹੋਏ ਦਾਣੇ ਨੇ। ਉਧਰ ਪਏ ਪੂੜੇ ਪੱਕਦੇ ਨੇ, ਇੱਥੇ ਮੱਡਲ ਦੀ ਰੋਟੀ ਹੈ। ਤਕਦੀਰ ਭਾਗੋ ਦੀ ਚੰਗੀ ਹੈ ਪਰ ਮੇਰੀ ਕਿਸਮਤ ਖੋਟੀ ਹੈ। ਉਹਦੇ ਮਹਿਲੀਂ ਜਗਣ ਪਏ ਸ਼ਮਾਦਾਨ ਕਫੂਰ ਦੇ ਨੇ, ਪਰ ਮਿੱਟੀ ਦੇ ਦੀਵੇ ਨੂੰ ਬਾਬਾ ਆ ਨੈਣ ਦੋ ਮੇਰੇ ਝੂਰਦੇ ਨੇ। ਜੇ ਇਹ ਗੱਲਾਂ ਮਨਜ਼ੂਰ ਤੈਨੂੰ ਤਾਂ ਆ ਜੀ ਸਦਕੇ ਆ ਬਾਬਾ, ਬਾਈ ਉਮਰ ਸਾਰੀ ਇਸ ਕੁੱਲੀ ਵਿੱਚ ਪਿਆ ਮਸਤ ਰਬਾਬ ਵਜਾ ਬਾਬਾ। ਮਿੱਠ ਬੋਲਾ ਮਾਹੀ ਇਹ ਸੁਣ ਕੇ ਹੱਸਦੇ ਬੁੱਲਾਂ ਚੋਂ ਹੱਸ ਪਿਆ, ਮਾਨੋ ਔੜੀ ਹੋਈ ਧਰਤੀ ਤੇ ਮੀਂਹ ਰਹਿਮਤ ਵਾਲਾ ਵਸ ਪਿਆ। ਕਿਹਾ, ਲਾਲੋ ਤੇਰੇ ਫੋਕੇ ਪਾਣੀ ਨੂੰ ਮੈਂ ਅੰਮ੍ਰਿਤ ਕਰਕੇ ਜਾਣਾਂਗਾ, ਮੱਡਲ ਤੇਰਾ ਦੁੱਧ ਸਮਝਾਂ, ਕੁੱਲੀ ਵਿੱਚ ਮੌਜਾਂ ਮਾਣਾਂਗਾ। ਉਧਰ ਪਤਾ ਲੱਗਾ ਜਾ ਭਾਗੋ ਨੂੰ, ਗੁੱਸੇ ਵਿੱਚ ਭੱਜਾ ਆਇਆ ਤਾਂ ਉਹਨੇ ਬੜੇ ਰੋਹ ਵਿੱਚ ਆ ਕੇ ਤੇ ਬਾਬੇ ਨੂੰ ਆਖ ਸੁਣਾਇਆ ਤਾਂ ਕਿ ਮੇਰੇ ਜੱਗ ਵਿੱਚ ਨਹੀਂ ਆਏ, ਦੱਸੋ ਇਹਨਾਂ ਦੇ ਕੀ ਖਾਓਗੇ? ਇਹਨੂੰ ਡੰਗ ਦੇ ਡੰਗ ਕੋਈ ਲੱਭਦੀ ਨਹੀਂ ਕਿ ਭੁੱਖੇ ਰਹਿ ਮੁੜ ਜਾਓਗੇ। ਬਾਬੇ ਕਿਹਾ, ਤੇਰਾ ਬ੍ਰਹਮ ਭੋਜ ਨਹੀਂ, ਚਰਬੀ ਦੁਖੀਆਂ ਦੀ ਢਲੀ ਹੋਈ, ਫਿਰ ਦੱਸ ਮੈਂ ਇਸ ਨੂੰ ਕਿਵੇਂ ਖਾਵਾਂ ਭਾਗੋ, ਜਦ ਰੱਤ ਹੈ ਇਸ ਵਿੱਚ ਰਲੀ ਹੋਈ। ਉਹਨੇ ਆਖਿਆ, ਬਾਬਾ ਕੋਈ ਅਕਲ ਨੂੰ ਹੱਥ ਮਾਰ, ਮੇਰੀਆਂ ਘਰ ਦੀਆਂ ਮੱਝਾਂ ਦਾ ਚੋਇਆ ਦੁੱਧ, ਦੁੱਧ ਵਿੱਚ ਬਣੀ ਖੀਰ, ਦੇਸੀ ਘਿਓ ਵਿੱਚ ਤਲੇ ਹੋਏ ਪੂੜੇ, ਤੁਸੀਂ ਕਹਿੰਦੇ ਹੋ ਗਰੀਬਾਂ ਦੀ ਰੱਤ ਨਜ਼ਰ ਆਉਂਦੀ ਹੈ। ਬਾਬਾ ਜਿੱਥੇ ਮੇਰੇ ਹੋਰ ਬਿਜ਼ਨਸ ਨੇ, ਉੱਥੇ ਮੇਰੇ ਘਰ ਦੇ ਵਿੱਚ ਕੋਹਲੂ ਵੀ ਲੱਗੇ ਨੇ, ਮੈਂ ਤੇਲ ਵੀ ਕੱਢਦਾ ਹਾਂ। ਬਾਬਾ ਜਾਂ ਤੇ ਪੂੜੀਆਂ ਦੇ ਵਿੱਚੋਂ ਲਹੂ ਕੱਢ ਕੇ ਦਿਖਾਲ, ਨਹੀਂ ਤੇ ਤੇਰੇ ਜਿਸਮ ਦੇ ਵਿੱਚੋਂ ਮੈਂ ਇੱਕ ਇੱਕ ਬੂੰਦ ਲਹੂ ਦੀ ਨਿਚੋੜ ਕੇ ਧਰਤੀ ਤੇ ਡੋਲ ਦਿਆਂਗਾ। ਸਤਿਗੁਰੂ ਨੇ ਕਿਹਾ, ਜਾ ਆਪਣੇ ਪੂੜੇ ਲਿਆ ਤੂੰ, ਅਸੀਂ ਕੱਢ ਕੇ ਲਹੂ ਵਿਖਾਵਾਂਗੇ, ਲਾਲੋ ਦੇ ਇਸ ਕੋਦਰੇ ਚੋਂ ਅਸੀਂ ਦੁੱਧ ਦੀ ਧਾਰ ਵਗਾਵਾਂਗੇ। ਝੱਟ ਮੁੜਿਆ ਪੂੜੇ ਲੈ ਕੇ ਤੇ ਬਾਬੇ ਤਦ ਖੇਲ ਰਚਾਇਆ ਏ, ਦੁੱਧ ਕੋਦਰੇ ਵਿੱਚੋਂ ਕੱਢਿਆ ਏ, ਪੂੜੀਆਂ ਚੋਂ ਲਹੂ ਚੁਆਇਆ ਏ। ਫਿਰ ਡਿੱਗਾ ਭਾਗੋ ਚਰਨਾਂ ਤੇ, ਰੋਂਦਾ ਤੇ ਤਰਲੇ ਲੈਂਦਾ ਸੀ, ਭੁੱਲਿਆਂ ਨੂੰ ਰਾਹੇ ਪਾ ਬਾਬਾ, ਹੱਥ ਜੋੜ ਕੇ ਮੁੜ ਮੁੜ ਕਹਿੰਦਾ ਸੀ। ਫਿਰ ਮੇਰੇ ਬਾਬੇ ਨੇ ਹੱਸ ਕੇ ਤੇ ਤਦ ਮੁਖੋਂ ਇਹ ਫਰਮਾਇਆ ਏ, ਕਰ ਦਸਾਂ ਨੌਹਾਂ ਦੀ ਖਾ ਚੋਰੀ, ਗਊ ਖਾਣੀ ਹੱਕ ਪਰਾਇਆ। ਭਾਗੋ ਕੰਮ ਕੀ ਕਰਦਾ ਹੈ? ਬਾਬਾ ਦੋ ਬਿਜ਼ਨਸ ਨੇ ਮੇਰੇ। ਸਤਿਗੁਰੂ ਕਹਿੰਦੇ ਤੇਰੇ ਕੰਮ ਦਾ ਕੋਈ ਨਾਂ ਹੋਵੇਗਾ। ਕਹਿੰਦਾ ਬਾਬਾ ਇੱਕ ਤੇ ਦਿਨਾ ਵਿਆਜ ਤੇ ਪੈਸੇ, ਕਈਆਂ ਕੋਲੋਂ ਮੂਲ ਨਹੀਂ ਮੋੜਿਆ ਜਾਂਦਾ, ਲੋਕਾਂ ਦਾ ਵਿਆਜ 'ਚ ਬੇੜਾ ਗਰਕ ਕਰ ਦਿੰਦਾ ਹੈ। ਦੂਜਾ ਬਾਬਾ ਮੇਰਾ ਬਿਜ਼ਨਸ ਹੈ ਡਿਓੜਿਆਂ ਦਾ, ਇੱਕ ਕੁਆਂਟਲ ਕਣਕ ਦਿੰਨਾ, ਇੱਕ ਕੁਆਂਟਲ ਮੱਕੀ ਦਿੰਨਾ ਹੈ, ਡੇਢ ਕੁਆਂਟਲ ਕਣਕ ਜਾਂ ਡੇਢ ਕੁਆਂਟਲ ਮੱਕੀ ਵਾਪਸ ਲੈਣਾ ਹੈ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਭਾਗੋ ਜਿਨ੍ਹਾਂ ਦੀ ਖਾਤਰ ਐਡਾ ਵੱਡਾ ਪਾਪ ਕਰ ਰਿਹਾ ਹੈ, ਲੋਕਾਂ ਦੇ ਮਾਸੂਮ ਬੱਚਿਆਂ ਦੇ ਮੂੰਹ ਚੋਂ ਬੁਰਕੀਆਂ ਕੱਢ ਕੱਢ ਆਪਣੇ ਧੀਆਂ ਪੁੱਤਾਂ ਦੇ ਮੂੰਹ ਚ ਪਾਉਣ ਡਿਆ, ਜਿੱਦਣ ਮਰ ਗਿਓ ਤੈਨੂੰ ਇੱਕ ਰਾਤ ਵੀ ਘਰ ਨਹੀਂ ਰੱਖਣਾ ਉਹਨਾਂ ਨੇ। ਗੁਰੂ ਨਾਨਕ ਦੇਵ ਮਹਾਰਾਜ ਨੇ ਸਮਝਾਇਆ, ਢਹਿ ਕੇ ਚਰਨਾਂ ਤੇ ਪੈ ਗਿਆ Malik Bhago. ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੇ ਆਖਿਆ ਆਪਣੇ ਘਰ ਨੂੰ ਧਰਮਸ਼ਾਲਾ ਬਣਾ, ਤੇਰੇ ਘਰ ਭੁੱਖਾ ਆਵੇ ਰੱਜ ਕੇ ਜਾਵੇ, ਤੇਰੇ ਘਰ ਦੇ ਵਿੱਚ ਕੋਈ ਨਗਨ ਆਵੇ ਉਹਨੂੰ ਕੱਪੜਾ ਦਾਨ ਕਰ। ਜਦੋਂ ਚੌਂਕੜਾ ਮਾਰ ਕੇ ਗੁਰੂ ਗੁਰੂ ਜਪੇਗਾ, ਪ੍ਰਮਾਤਮਾ ਤੇਰੇ ਆਪ ਅੰਗ ਸੰਗ ਸਹਾਈ ਹੋਵੇਗਾ। ਜੀ ਮਹਾਰਾਜ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ Bhai Lalo ਦੇ ਘਰ ਬੈਠੇ ਨੇ। ਭਾਈ ਮਰਦਾਨਾ ਜੀ ਰਬਾਬ ਲੱਗੇ ਵਜਾਉਣ। ਰਬਾਬ ਵਜਾਉਂਦਿਆਂ ਵਜਾਉਂਦਿਆਂ ਮੇਰਾ ਸਤਿਗੁਰੂ ਬਾਣੀ ਗਾ ਰਿਹਾ। ਗਾਉਂਦਿਆਂ ਗਾਉਂਦਿਆਂ ਗੁਰੂ ਨਾਨਕ ਦੇਵ ਮਹਾਰਾਜ ਦਾ ਹਲਕ ਰੁਕਿਆ। ਸਤਿਗੁਰੂ ਮਹਾਰਾਜ ਦੇ ਮਨ ਵਿੱਚ ਵੈਰਾਗ ਆਇਆ, ਨੇਤਰ ਭਰ ਆਏ। ਭਾਈ ਮਰਦਾਨੇ ਨੇ ਆਖਿਆ ਮਹਾਰਾਜ ਕੀ ਗੱਲ ਹੈ, ਵੈਰਾਗ ਵਿੱਚ ਕਿਉਂ ਆਏ ਹੋ? ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਪੁੱਛਣਾ ਚਾਹੁੰਦਾ ਅਸੀਂ ਵੈਰਾਗ ਵਿੱਚ ਕਿਉਂ ਆਏ ਹਾਂ, ਸਾਡੇ ਨੇਤਰਾਂ 'ਚ ਅਥਰੂ ਕਿਉਂ ਆਏ ਨੇ? ਜੀ ਮਹਾਰਾਜ। ਆਹ ਭਾਈ ਮਰਦਾਨੇ ਨੇ ਰਬਾਬ ਛੇੜੀ। ਗੁਰੂ ਨਾਨਕ ਦੇਵ ਮਹਾਰਾਜ ਆਪਣੇ ਵੈਰਾਗ ਵਿੱਚ ਆਉਣ ਦਾ ਕਾਰਨ ਐਉਂ ਦੱਸ।
ਤਾਰ ਵਜਾਓ ਯਾਰਾ,
ਲੱਗੀਆਂ ਨੇ ਤਾਂਘਾਂ ਪਿਆਰ ਦੀਆਂ,
ਕੋਈ ਕਰਦਾ ਯਾਦ ਪਿਆਰਾ,
ਲੱਗੀਆਂ ਨੇ ਤਾਂਘਾਂ ਪਿਆਰ ਦੀਆਂ।
ਵਿੱਚ ਪਰਦੇਸਾਂ ਬੈਠਾ ਕੋਈ ਯਾਦ ਕਰੇ ਹਰ ਵੇਲੇ,
ਯਾਦ ਕਰੇ ਹਰ ਵੇਲੇ, ਯਾਦ ਕਰੇ ਹਰ ਵੇਲੇ।
ਲੰਮਾ ਪੈਂਡਾ ਕਰਕੇ ਜਾਣਾ ਤੁਰ ਕੇ ਜੰਗਲ ਵੇਲੇ,
ਤੁਰ ਕੇ ਜੰਗਲ ਬੇਲੇ, ਤੁਰ ਕੇ ਜੰਗਲ ਬੇਲੇ।
ਜਿੰਨਾ ਚਿਰ ਨਾ ਮਿਲਾਂਗੇ ਜਾ ਕੇ, ਜਿੰਨਾ ਚਿਰ ਨਾ ਮਿਲਾਂਗੇ ਜਾ ਕੇ, ਹੋਣਾ ਨਹੀਂ ਗੁਜ਼ਾਰਾ।
ਇਹ ਸਦਰਾਂ ਨੇ ਦਿਲਦਾਰ ਦੀਆਂ,
ਤਾਰ ਵਜਾਓ ਯਾਰਾ, ਲੱਗੀਆਂ ਨੇ ਤਾਂਘਾਂ ਪਿਆਰ ਦੀਆਂ।
ਲੱਗੀਆਂ ਨੇ ਤਾਂਘਾਂ ਪਿਆਰ ਦੀਆਂ।
ਹਰ ਰਾਗ ਲੱਭਿਆ ਮਰਦਾਨੇ ਨੇ, ਹਰ ਰਾਗ ਲੱਭਿਆ ਮਰਦਾਨੇ ਨੇ, ਐਸੀ ਤਾਰ ਵਜਾਈ ਪੰਛੀ ਮਸਤ ਹੋਏ ਵਿੱਚ ਪਲ ਦੇ ਬੈਠ ਸਮਾਧੀ ਲਾਈ। ਰਾਗ ਲਾਪਿਆ ਮਰਦਾਨੇ ਨੇ ਐਸੀ ਤਾਰ ਵਜਾਈ,
ਐਸੀ ਤਾਰ ਵਜਾਈ, ਐਸੀ ਤਾਰ ਵਜਾਈ।
ਪੰਛੀ ਮਸਤ ਹੋਏ ਵਿੱਚ ਪਲ ਦੇ ਬੈਠ ਸਮਾਧੀ ਲਾਈ,
ਬੈਠ ਸਮਾਧੀ ਲਾਈ, ਬੈਠ ਸਮਾਧੀ ਲਾਈ।
ਤੂੰ ਹੀ ਤੂੰ ਹੀ ਤਾਰਾਂ ਬੋਲਣ, ਤੂੰ ਹੀ ਤੂੰ ਹੀ ਤਾਰਾਂ ਬੋਲਣ, ਤੂੰ ਹੀ ਹੈ ਨਿਰੰਕਾਰਾ।
ਇਹ ਧੁਨਾ ਧੁਨੀ ਨਿਰੰਕਾਰ ਦੀਆਂ,
ਤਾਰ ਵਜਾਓ ਯਾਰਾ, ਲੱਗੀਆਂ ਨੇ ਤਾਂਘਾਂ ਪਿਆਰ ਦੀਆਂ।
ਲੱਗੀਆਂ ਨੇ ਤਾਂਘਾਂ ਪਿਆਰ ਦੀਆਂ।
ਤਾਂਘਾਂ ਵਿੱਚ ਪਰਦੇਸੀ ਪਿਆਰਾ ਕਰਦਾ ਨਿੱਤ ਉਡੀਕਾਂ,
ਕਰਦਾ ਨਿੱਤ ਉਡੀਕਾਂ, ਕਰਦਾ ਨਿੱਤ ਉਡੀਕਾਂ।
ਸਿੱਖ ਪਿਆ ਯਾਦ ਕਰੇ ਹਰ ਵੇਲੇ, ਲੰਘਦੀਆਂ ਜਾਣ ਤਰੀਕਾਂ,
ਲੰਘਦੀਆਂ ਜਾਣ ਤਰੀਕਾਂ, ਲੰਘਦੀਆਂ ਜਾਣ ਤਰੀਕਾਂ।
ਛਿੰਦਾ ਹਰਦਮ ਲਿਖਦਾ ਰਹਿੰਦਾ, ਛਿੰਦਾ ਹਰਦਮ ਲਿਖਦਾ ਰਹਿੰਦਾ ਗੁਰ ਚਰਨਾਂ ਦਾ ਪਿਆਰਾ।
ਸਿਫਤਾਂ ਉਹ ਸਿਰਜਣਹਾਰ ਦੀਆਂ,
ਤਾਰ ਵਜਾਓ ਯਾਰਾ,
ਲੱਗੀਆਂ ਨੇ ਤਾਂਘਾਂ ਪਿਆਰ ਦੀਆਂ,
ਕੋਈ ਕਰਦਾ ਯਾਦ ਪਿਆਰਾ। ਲੱਗੀਆਂ ਨੇ ਤਾਂਘਾਂ, ਲੱਗੀਆਂ ਨੇ ਤਾਂਘਾਂ, ਲੱਗੀਆਂ ਨੇ ਤਾਂਘਾਂ ਪਿਆਰ ਦੀਆਂ।
ਲੱਗੀਆਂ ਨੇ ਤਾਂਘਾਂ ਪਿਆਰ ਦੀਆਂ, ਪਿਆਰ ਦੀਆਂ, ਪਿਆਰ ਦੀਆਂ। ਹੋ ਹੋ।